ਹਾਂਜੀ, welcome ਕਰਦੇ ਹਾਂ ਜੀ ਸਾਰਿਆਂ ਦਾ ਆਪਣੇ ਚੈਨਲ ਚਸ਼ਮਾ ਰਾਜੂ ਤੇ। ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਹਾਂ, ਸਵੇਰ ਦੇ ਨੌਂ ਵੱਜ ਚੁੱਕੇ ਨੇ ਤੇ ਜਸ਼ਮਨ ਹੋਣੀ ਹੋਣ ਲੱਗੇ ਤਿਆਰ ਸਕੂਲ ਜਾਣ ਲਈ। ਧੁੰਦ ਵੀ ਬਾਹਰ ਬਹੁਤ ਪਈ ਹੋਈ ਆ ਤੇ ਪਰ ਬੱਚਿਆਂ ਦਾ ਸਕੂਲ ਜਾਣਾ ਹੀ ਹੁੰਦਾ ਨਾ, ਕਿਉਂਕਿ ਛੁੱਟੀਆਂ ਬਹੁਤ ਹੋ ਗਈਆਂ ਸੀ ਇਹਨਾਂ ਦੀਆਂ। ਤਿਆਰ ਪੂਰਾ ਹੀਟਰ ਲਾ ਲੂ ਕੇ ਐਨ ਤਿਆਰ ਹੋ ਰਿਹਾ। ਠੀਕ ਹੈ ਜੀ, ਹੁਣ ਜੂੜਾ ਕਰਾ ਰਿਹਾ ਹਾਲੇ, ਜੂੜਾ ਕਰਾ ਕੇ ਫਿਰ ਇਹ ਯੂਨੀਫਾਰਮ ਪਾ ਕੇ ਤਿਆਰ ਹੋ ਜਾਊਗਾ ਤੇ ਆਪਾਂ ਜਲਦੀ ਜਾਣਾ ਫਿਰ। ਕੋਈ ਟਾਈਮ ਦਸ ਵਜੇ ਸਕੂਲ ਲੱਗ ਜਾਣਾ। ਯਾਰ ਜਲਦੀ ਤਿਆਰ ਹੋ ਜਾ ਪੁੱਤ, ਬਣ ਗਿਆ ਨਾ ਹੁਣ, ਹਨਾ?
ਨੌ ਤਾਂ ਵੱਜੇ ਹੋਏ ਨੇ, ਹੁਣ ਜਲਦੀ ਤਿਆਰੀ ਹੋ ਜੂਗਾ।
ਠੀਕ, ਬੱਚੇ ਹੋ ਗਏ ਤਿਆਰ ਤੇ ਧੁੰਦ ਬਹੁਤ ਆ, ਕੁਝ ਦਿਖਾਈ ਨਹੀਂ ਦੇ ਰਿਹਾ ਅੱਜ ਹੈਗਾ। ਅਰਮਾਨ ਪੀ ਦਾ ਡੱਬਾ ਚੱਕਿਆ ਅੱਜ ਇਹ?
ਪ੍ਰੋਜੈਕਟ।
ਅੱਛਾ, ਪ੍ਰੋਜੈਕਟ ਬਣਾਉਣਾ ਇਹਦਾ।
ਮੈਨੂੰ ਲੱਗਿਆ ਕੋਲਡ ਡਰਿੰਕ ਦਾ ਡੱਬਾ।
ਹਾਂ, ਤੂੰ ਫਿੱਟ ਆ, ਸੈੱਟ ਆ? ਹਾਲੇ ਸੈੱਟ ਨਹੀਂ ਹੋਇਆ ਨਾ, ਫਿੱਟ ਹੋਇਆ ਹਾਲੇ, ਹਨਾ?
ਮੈਨੂੰ ਲੱਗਿਆ ਕੋਈ ਕੋਲਡ ਡਰਿੰਕ ਦਾ ਡੱਬਾ।
ਚੱਲ ਮੈਂ ਗੱਡੀ ਸਟਾਰਟ ਕਰਾਂ, ਫਿਰ ਚੱਲੀਏ ਆਪਾਂ, ਹਨਾ?
ਹੈਲੋ ਅੰਕਲ, ਮੈਂ ਵਾਲੇ ਛੱਡ ਕੇ ਆਈ ਹਾਂ ਕਿ ਮੈਂ ਸਕੂਲ ਜਾਣਾ। ਮੇਰੇ ਪਾਪਾ ਕੰਮ ਤੇ ਗਏ ਹੋਏ ਆ, ਮੇਰੀ ਮੰਮਾ ਘਰ ਚ ਕੰਮ ਕਰਨੇ ਵਾਲੀ ਆ। ਆਹ ਵੇਖੋ, ਮੇਰੀ ਭੈਣ ਵੀ ਖੜੀ ਆ। ਪਲੀਜ਼ ਛੱਡ ਕੇ ਆ ਜਾਓ, ਪਲੀਜ਼ ਅੰਕਲ, ਪਲੀਜ਼।
ਅੱਛਾ,
ਪਰ ਆ ਪਰ ਆਪ ਕਰਨਾ।
ਆ ਛੱਡ ਕੇ ਆਉਣਾ ਤੈਨੂੰ, ਨਾਟਕਬਾਜ਼ੀ ਬਾਤ ਨਾ ਕਰ ਤੂੰ ਹੁਣ। ਚੱਲ ਚੱਲ, ਉਹ ਤੇ ਨਾਟਕਬਾਜ਼ੀ ਕਰਨ ਲੱਗਿਆ ਸਵੇਰੇ ਸਵੇਰੇ। ਧੁੰਦ ਕਿੰਨੀ ਪਈ ਗਿਆ ਦੇਖ ਹਨਾ, ਇਹਦਾ ਕੁਛ ਅੱਗੇ ਹੂੰ ਹੂੰ ਆਹ ਦਰਖਤ ਖੜੇ ਨਹੀਂ ਦਿਖਦੇ।
ਨਾ। ਨਾ। ਮੈਨੂੰ ਇਹਦਾ ਪਾਣੀ ਦਿਖ ਰਿਹਾ।
ਹਾਂ, ਐਂ ਲੱਗਦਾ ਜਿਵੇਂ ਆਪਾਂ ਅਸਮਾਨ 'ਚ ਜਾਂਦੇ ਹੁੰਦੇ ਹਨਾ।
ਅਸਮਾਨ ਚ ਨਹੀਂ ਇੰਨੇ ਅਨ- ਅ- ਅਸਮਾਨ ਤਾਂ ਇਹ ਤੋਂ ਵੀ ਜ਼ਿਆਦਾ ਹੁੰਦੀ ਆ, ਇੰਨੀ ਵੀ ਨਹੀਂ ਅੱਜ ਤਾਂ।
ਹਾਂ, ਬੱਦਲਾਂ 'ਚ। ਅੱਜ ਕੱਟਾ
ਆ- ਇੰਨੀ ਨਹੀਂ ਦਿਖ ਰਹੀ ਇਹ ਤਾਂ, ਇਹ ਤੋਂ ਵੀ ਨਹੀਂ ਤਾਂ ਨਹੀਂ ਤਾਂ ਕੋਲੋਂ ਵੀ ਨਹੀਂ ਦਿਖਦੀ।
ਇਹ।
ਆਪਣੇ ਮਾੜੀ ਕੋਲੋਂ ਤਾਂ ਦਿਖਦੀ ਆ ਨਾ ਧੁੰਦ ਦਿਖਦੀ ਆ, ਦੂਰ ਦਿਖਦੀ, ਪਰ ਕੋਲੋਂ ਤਾਂ ਨਹੀਂ ਦਿਖਦੀ।
ਹੂੰ
ਉਹ ਤਾਂ ਕੋਲੋਂ ਵੀ ਨਹੀਂ ਦਿਖਦੀ।
ਪਿੰਡ ਕਰਕੇ ਆ ਇਹ।
ਹੂੰ।
ਗਾਹਾਂ ਜਾ ਕੇ ਦਿਖਾਉਣਾ ਤੈਨੂੰ ਫਿਰ। ਕਿਆ ਕੁਛ?
ਨਾ, ਪਰ ਕੋਲੋਂ ਨਹੀਂ ਨਾ।
ਹਾਂ, ਕੋਲੋਂ ਤਾਂ ਦਿਖੂਗਾ ਐ ਤਾਂ, ਥੋੜੀ ਵਿਜ਼ਿਬਿਲਟੀ ਹੈਗੀ ਐ ਤਾਂ ਥੋੜੀ ਹਲਕੀ ਜੀ। ਹਾਂ, ਦਰਖਤ ਦੀ, ਹਾਂ, ਪੇੜ ਦੀਦੇ ਨੇ।
ਪੇੜ ਪੂੜ
ਹੁਣ ਦੇਖ ਆਪਾਂ ਜੰਗਲ ਜਾ ਕੇ ਨਾ, ਹਨਾ?
ਇਹ ਪੇੜਾ। ਹੂੰ।
ਹਾਂ, ਲੱਗਦਾ ਹੁਣ ਜੰਗਲ
ਹੂੰ।
ਕਿੱਦਾਂ ਲੱਗਦਾ ਵੀ ਜੰਗਲੀ ਏਰੀਆ 'ਚ ਆ ਗਏ ਆਪਾਂ, ਹਨਾ?
ਆ ਲੱਗਦਾ ਜਿਵੇਂ ਕਿ ਇੱਥੇ ਭਾਈ ਹੈਡ ਹੁੰਦਾ ਸੀ।
ਵਾਈ ਪੈਡ।
ਇਹ- ਇਹ ਉਹ ਇੱਕ ਵਾਰ ਆਪਾਂ ਨੇ ਗੇਮ ਨਹੀਂ ਖੇਲੀ ਸੀ ਦੋ ਜਾਣਿਆਂ ਨੇ, ਹਨਾ?
ਹਾਂ
ਇੱਕ ਉਹਦਾ ਸਾਇਰਨ ਹੈਡ ਦਾ ਛੋਟਾ ਭਾਈ ਹੁੰਦਾ ਸੀਗਾ, ਉਹ ਵਾਲਾ ਅ- ਉਹੀ ਜਗ੍ਹਾ ਲੱਗਦੀ ਹੈ ਸੇਮ।
ਹੂੰ ਦੇਖਦੇ ਨਹੀਂ ਕੁਛ ਹੈਗਾ ਹੁਣ ਤਾਂ ਇੱਥੇ, ਹਨਾ?
ਆਹ ਲੱਗਦਾ ਜਿਵੇਂ ਕਿ ਇੱਧਰ ਨਦੀ ਹੁੰਦੀ ਆ, ਉੱਧਰ ਸੱਚੀ ਗੇਮ ਦੇ ਵੀ ਇੱਧਰ ਹੀ ਨਦੀ ਸੀਗੀ ਗੇਮ ਦੇ ਵਿੱਚ ਇੱਧਰ।
ਅੱਜ ਤੁਹਾਨੂੰ ਛੁੱਟੀ ਕਿੰਨੇ ਵਜੇ ਆਉਣੀ? ਇੱਕ ਵਜੇ ਅੱਜ?
ਹਾਂਜੀ।
ਹਾਂ, ਸੈਚਰਡੇ ਕਰਕੇ ਹਨਾ, ਹਨਾ?
ਬਾਬਾ, ਇੱਕ ਗੱਲ ਸੁਣਾਵਾਂ?
ਹਾਂਜੀ, ਸੁਣਾਓ।
ਜਦ ਨਾ ਮੈਂ ਵੈਨ ਤੇ ਅੰਦਰ ਹੀ ਨਾ, ਮੈਂ ਯੂਕੇ ਚ ਫਸਟ ਹੀ ਹੁੰਦਾ ਸੀ।
ਅੱਛਾ।
ਅਹ ਸਵੇਰੇ ਤੇ ਮੈਂ ਮੈਂ ਨਾ ਹੁੰਨਾ ਹਜੇ ਵੀ।
ਹਾਂ ਹਾਂ ਹਾਂ।
ਅਨਮੋਲ ਦਰਾਲੀ 'ਚ ਬੈਠਾ ਹੁੰਦਾ ਸੀ, ਹਨਾ?
ਅੱਛਾ।
ਅਸੀਂ ਨਾ ਸਾਡੀ ਇੱਕ ਵਾਰ ਲੜਾਈ ਹੋਈ, ਹਨਾ? ਸਵੇਰੇ ਅਨਮੋਲ ਨੇ ਕੁੱਟਿਆ, ਮੈਂ ਉਹਨੂੰ ਕੁੱਟਿਆ, ਹਨਾ?
ਹਾਂ ਹਾਂ ਹਾਂ।
ਪਤਾ ਨਹੀਂ ਉਹਨੇ ਮੇਰੇ ਮਾਰੇ ਜਾਨੂੰ, ਉਹਨੇ ਸਵੇਰੇ ਮਾਰੇ, ਸਵੇਰੇ ਚੀਕ ਨਿਕਲੀ, ਏਡੀ ਜ਼ੋਰ ਚ ਨਿਕਲੀ ਕਿ ਮੈਂ ਸੁਣੀਆ। ਜਦੋਂ ਮੈਂ ਉਹਦੇ ਅਨਮੋਲ ਨੇ ਵੱਟ ਕੇ ਮਾਰੀ ਚਪੇੜ।
ਅੱਛਾ, ਤੁਸੀਂ ਅਸੀਂ ਲੜਾਈਆਂ ਕਰਦੇ ਹੋ ਫਿਰ ਬੈਨਾਂ 'ਚ ਹੈ?
ਸਿੱਧੇ ਫਿਰ ਹਮ, ਫਿਰ ਅਹ, ਨਾ ਨਾ ਉਹ ਅਹ, ਸਵੇਗ ਵੀਰੇ ਬਹੁਤ ਆਂਦੇ ਹੋਏ।
ਲੜੀਦਾ ਨਹੀਂ ਹੁੰਦਾ ਪੁੱਤ, ਪਿਆਰ ਨਾਲ ਰਹੀਦਾ ਹੁੰਦਾ।
ਮੈਂ ਉਹਦੇ ਮੈਂ ਜ- ਵੱਟ ਕੇ ਚਪੇੜ ਮਾਰੀ। ਮੈਂ ਕਿਹਾ ਅਸੀਂ ਤਾਂ ਮੈਂ ਮੈਂ ਕਿਹਾ ਇਹਨੇ ਮਾਰੀ ਕਿਉਂ ਇੰਨੀ ਜ਼ੋਰ ਦੀ ਨਾ, ਇਹ ਇਹ ਤਾਂ ਹੌਲੀ ਹੌਲੀ ਤੇਰੇ ਮਾਰਿਆ ਸੀ। ਉਹਨੇ ਕਿਹਾ ਇਹ ਤਾਂ ਮੇਰੇ ਸਾਥ ਲੜਾਈ ਕਰ ਰਿਹਾ ਸੀ। ਫਿਰ ਕਹਿੰਦਾ ਕਿ ਅਨਮੋਲ ਆਈ ਕੁਛ ਕਹਿਣ ਲੱਗ ਗਿਆ, ਬਸ ਖਤਮ।
ਕੌਣ ਕਹਿੰਦਾ ਸੀ ਇਹ ਗੱਲ? ਹੈਂ?
ਮੈਂ ਮੈਂ ਉਹਦੇ ਮਾਰਿਆ ਢੂਹੀ ਤੇ ਹਨਾ ਚਪੇੜ, ਤੈਨੂੰ ਹਟ ਗਏ, ਉਹ ਹਟ ਗਿਆ ਵਿਚਾਰਾ, ਉੱਧਰ ਬਹਿ ਗਿਆ।
ਹੂੰ।
ਤੈਨੂੰ ਸਵੇਗ ਹੱਸਣ ਲੱਗੇ, ਕਿਉਂ ਆ ਗਏ ਹੁਣ ਸਵਾਰ ਉਈਓ ਮੇਰੇ ਮਾਰ ਕੇ।
ਅੱਛਾ, ਜੇ ਤੁਸੀਂ ਬੈਂਚ ਨਹੀਂ ਪੁੱਤ ਲੜੀਦਾ ਹੁੰਦਾ ਹੈਗਾ।
ਹਾਂ ਬਸ ਉਈਓ ਪਹਿਲਾਂ ਲੜਾਈ ਛੇੜੀ ਅਨਮੋਲ ਨੇ।
ਸਾਨੂੰ ਬਾਈ ਹੁਣ ਹੁਣ ਤੇ ਲੜਦੇ ਹੁੰਦੇ ਬੈਂਚ
ਹੁਣ
ਨਹੀਂ, ਫਿਰ ਤੈਨੂੰ ਹੁਣ ਆਪੇ ਲਿਆ ਕਰਨਾ ਫਿਰ ਮੈਂ ਨਹੀਂ ਜੇ ਲੜਿਆ ਕਰੇਗਾ।
ਹਮ, ਨਾ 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 ਨਾ।
ਹਾਂ, ਕੱਲ ਵੀ ਲੜਿਆ ਸੀ?
ਕੱਲ ਤਾਂ ਲੜਿਆ ਸੀ। ਹਾਂਜੀ। ਇਹ ਦੋ ਸਟਾਰਟ ਇਹ ਦੋ ਸਟਾਰਟ ਕਰਦੇ ਨੇ ਉਹਨੂੰ ਮਾਰਨਾ।
ਅੱਛਾ, ਫਿਰ ਤਾਂ ਤਾਂ ਲੜਿਆ।
ਉਹ ਤਾਂ ਬ- ਬੈਠਾ ਅਨਮੋਲ।
ਕਿਹਨੂੰ?
ਅੱਜ ਕੱਲ
ਅਨਮੋਲ? ਅਨਮੋਲ ਨੂੰ ਮਾਰਨਾ ਇਹ ਸ਼ੁਰੂ ਕਰਦੇ ਹੈ।
ਉਹ ਤਾਂ ਬੈਠਾ ਹੁੰਦਾ।
ਕੱਲ ਨਹੀਂ,
ਹਾਂ।
ਇਹ ਤੇ ਕੌਣ?
ਪਹਿਲਾਂ ਅੱਗੇ ਅੱਗੇ
ਇਹ ਤੇ ਸੁਣੇ
ਅੱਛਾ,
ਨਹੀਂ, ਪਹਿਲਾਂ ਅਸੀਂ ਗੱਲਾਂ ਬੱਠੇ ਹੁੰਦੇ
ਅਨਮੋਲ ਕਿੱਥੇ ਦਾ, ਕਿਹੜੇ ਪਿੰਡ?
ਉਹੀ ਆਪਣੇ ਨਾਲ ਜਿਹੜਾ
ਆਪਣੇ ਦਾ।
ਅੱਛਾ, ਉਹ ਵਿਚਾਰੇ ਨੂੰ ਹੈ, ਉਹ ਸਾਊ ਜਿਹਾ ਤਾਂ ਮੁੰਡਾ,
ਆ ਨਾ ਜੇ ਮ- ਮੂੰਹ ਤਾਂ ਸਾਊ ਆ, ਪਰ ਯਾਦ ਨਾ ਉਹਦਾ ਮੂੰਹ ਡਿਪੜੇ ਆ, ਆਪਣੇ ਵਾਂਗੂ ਸਾਹਣ ਵਾਂਗੂ ਪਿੱਛੇ ਪੈ ਜਾਂਦਾ।
ਮੂੰਹ ਸਾਊ ਆ। ਅੱਛਾ, ਉਹ ਤਾਂ ਫਿਰ ਗੁੱਸੇ ਹੋ ਕੇ ਪਊਗਾ ਹੀ ਆਲਾ, ਤੰਗ ਹੋਇਆ ਤਾਂ
ਆ ਸਾਹਣ ਵਾਂਗੂ ਐਂ ਬੋਲਣ ਲੱਗ ਜਾਂਦਾ।
ਉਹ ਬੋਲੂਗਾ ਹੀ ਅੱਕ ਕੇ ਤਾਂ ਫਿਰ। ਜਾਂ ਹੁਣ ਤੁਸੀਂ ਪੈ ਜਾਂਦੇ ਹੋ ਦੋ ਜਣੇ ਮਗਰ।
ਨਹੀਂ, ਅਸੀਂ ਗੱਲਾਂ ਬੱਠੇ ਹੁੰਦੇ ਸਾਨੂੰ ਡੇਢ ਤੇਰੀ ਡੇਢ ਤੇਰੀ
ਹਾਂ, ਨਾ ਪੁੱਤ ਅੱਜ ਨਹੀਂ ਮਾਰਨਾ, ਫਿਰ ਉਹਦੇ ਘਰ ਘਰ ਦੇ ਆ ਜਾਣਗੇ ਆਪਣੇ ਘਰੇ, ਗਵਾਂਢ ਚ ਤਾਂ ਆਪਣੇ ਹੈਗੇ ਨੇ ਉਹ, ਸਮਝਿਆ ਨਾ? ਉਹਨਾਂ ਨੇ ਘਰੇ ਆ ਕੇ ਫਿਰ ਤੇਰੇ ਕਹਿੰਦੇ ਲਿਆ ਕੱਢੋ ਆਪਣੇ ਮੁੰਡੇ ਨੂੰ ਬਾਹਰ, ਬਣਾਈਏ ਬੰਦਾ ਇਹਨੂੰ।
ਮੇਰੀ ਲੱਗ। ਹਾਂ, ਸਵੇਰ ਨੂੰ ਵੀ ਕੱਢੂਗੀ।
ਉਹਨੂੰ ਉਹਦੀ ਬਾਅਦ ਚ ਵਾਰੀ, ਉਹ ਪਹਿਲਾਂ ਆਪਾਂ ਨੇੜੇ ਆ।
ਕੋਈ ਨਾ, ਅਮ, ਕੋਈ ਨਾ, ਮੈਂ ਤਾਂ ਉਹ ਕਿਹਦੇ ਘਰ ਚਲੇ ਜਾਣਾ ਸਵੇਰ ਹਨਾ। ਫਿਰ ਨਾ ਮੈਂ ਅ, ਫਿਰ ਉਹ ਮੈਂ ਉਹਦੀ ਕੰਧ ਟੱਪ ਕੇ ਜਦੋਂ ਉਹਨੇ ਗੇਟ ਖੋਲ੍ਹਣਾ, ਉਹਨੇ ਅੰਦਰ ਵੜਨਾ, ਮੈਂ ਉਹਦੀ ਕੰਧ ਟੱਪ ਕੇ ਮੈਂ ਨਾ ਉੱਧਰ ਚੱਲ ਜਾਣਾ ਨਾ। ਉਹਨੇ ਕਿਹਾ ਇੱਥੇ ਨਹੀਂ ਹੈਗਾ। ਜਦੋਂ ਉਹਨੇ ਮੇਰੇ ਘਰੇ ਆਉਣਾ ਪਹਿਲਾਂ ਹਨਾ, ਉਹਨੇ ਗੇਟ ਖੋਲ੍ਹਣਾ ਖੋਲ੍ਹੇ, ਜਦੋਂ ਮੈਂ ਕੰਧ ਟੱਪ ਕੇ ਬਾਹਰ ਨਿਕਲ ਜਾਣਾ, ਫਿਰ ਮੇਰੇ ਹੀ ਭੰਗੜਾ ਪਾਉਣ ਲੱਗ ਜਾਣਾ।
ਚੱਲ ਸਕੂਲ ਆਪਣਾ ਠੀਕ ਹੈ, ਠੀਕ ਹੈ। ਹੁਣ ਸਕੂਲ ਆ ਗਿਆ, ਨੇੜੇ ਆ ਗਏ ਸਕੂਲ ਦੇ। ਚਲੋ ਜਾਓ, ਉਤਰੋ ਉਤਰੋ।
ਬਾਏ ਬਾਏ।
ਬਾਏ ਪੁੱਤਰੀ, ਬਾਏ।
ਪਾਪਾ ਇੱਕ ਨਾ ਦੋ ਨਾ ਬਰਾਊਨ ਕਵਰ ਲੈ ਆਇਓ ਇੰਗਲਿਸ਼ ਦਾ ਖੁੱਲਦਾ ਨਹੀਂ ਪਿਆ।
ਕਦੀ।
ਬੱਚਿਆਂ ਨੂੰ ਹੁਣ ਆਪਾਂ ਦਿੱਤਾ ਛੱਡ, ਹੁਣ ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਆਪਣੇ ਕੰਮ ਤੇ। ਠੀਕ ਹੈ ਜੀ। ਮਾਰਨਿੰਗ ਹੁਣ ਇੱਕ ਫੋਨ ਆਇਆ ਸੀ, ਕੋਈ ਜ਼ਮੀਨ ਆ, ਆਪਾਂ ਜ਼ਮੀਨ ਦਾ ਕੰਮ ਕੁਮ ਕਰ ਲਈਦਾ, ਕੋਈ ਸੇਲ ਪਰਚੇਜ ਦਾ ਕਰਵਾ ਦਈਦਾ ਵਿੱਚ ਪੈ ਕੇ, ਤੇ ਉਹ ਜ਼ਮੀਨ ਦੇਖ ਕੇ ਆਉਂਦੇ ਆ ਹੁਣ ਕਿੱਦਾਂ ਦੀ ਆ, ਤੇ ਉਸ ਹਿਸਾਬ ਨਾਲ ਤੁਹਾਨੂੰ ਦਿਖਾਉਂਦੇ ਆ ਜ਼ਮੀਨ ਕਿੱਦਾਂ ਦੀ ਆ। ਪਹਿਲਾਂ ਤਾਂ ਇੱਧਰ ਸ਼ੁਰੂ ਹੋ ਕੇ ਕਿੱਧਰੋਂ ਆਪਣੀ?
ਮੈਂ ਲੈ ਆਇਆ ਗੱਡੀ ਚ ਮੇਰੇ
ਅੱਛਾ, ਇਹ ਫਰੰਟ ਹੈ ਤੇ ਕਿੰਨਾ ਕੁ ਹੈ, ਕੀ ਇਹ ਜਗ੍ਹਾ ਤੇ?
ਆ ਪਹੀ ਦੇ ਨਾਲ ਨਾਲ ਜਾਂਦੀ ਹੈ ਸਿਰੇ ਤੱਕ, ਉਹ ਤੱਕ ਮੋਟਰ ਤੱਕ।
ਅੱਛਾ, ਕਿੰਨਾ ਫਰੰਟ ਹੋਊ ਇਹਦੇ ਤੇ? ਦੋ ਕਿੱਲਿਆਂ ਦਾ?
ਤੇ ਦੋ ਕਿੱਲੇ ਦਾ ਹੋਊਗਾ ਜੀ ਉੱਥੇ ਤੱਕ।
ਅੱਛਾ, ਧੁੰਦ ਕਰਕੇ ਨਾ ਹਾਂ ਦਿਖਦਾ ਨਹੀਂ ਕੁਛ ਅੱਗੇ ਵੀ ਕੀ ਆ ਅੱਗੇ।
ਧੁੰਦ ਕਰਕੇ ਦਿਖਦਾ ਨਹੀਂ ਕੁਛ।
ਤੁਸੀਂ ਕਹਿੰਦੇ ਸੁਸਾਇਟੀ ਹੈ ਇੱਧਰ ਅੱਗੇ?
ਆਹ ਨਾਲ ਆ ਜੀ ਉਰੇ।
ਅੱਛਾ,
ਆਹ ਦੇਖ ਲਓ ਕਿੱਲੇ ਦੇ ਨਾਲੇ ਗੰਨਾ ਨਹੀਂ।
ਪਾਣੀ ਅੰਡਰਗਰਾਉਂਡ ਹੈ ਨਾ?
ਹਾਂਜੀ।
ਹਾਂ, ਨੱਕਾ ਮੋਟਰ ਕਿੱਧਰਲੇ ਪਾਸੇ ਦੀ?
ਆਹ ਮੇਰੇ।
ਅੱਛਾ, ਮੋਟਰ ਉਹ ਸਾਹਮਣੇ ਆ। ਹੈਂ। ਮੋਟਰ ਆ।
ਆਹ ਮੋਟਰ ਆਈ ਇਹ ਆਲੂ ਆਲੂ ਵਾਲੀ ਗਲੀ ਹੈ, ਕਣਕ ਵਾਲੀ ਵਿੱਚ ਆ ਗਈ ਤਾਂ। ਅੱਛਾ ਅੱਛਾ, ਫਿਰ ਭਰਾ ਇਹਦੀ ਆ। ਦੋ ਇਹ ਹੋ ਗਏ, ਦੋ ਆ ਹੋ ਗਿਆ ਭਾਈ, ਦਿੱਕ ਲੈਣਾ।
ਹਾਂ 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 ਹਾਂ।
ਹਾਂ, ਜ਼ਮੀਨ ਤਾਂ ਬਹੁਤ ਵਧੀਆ। ਹੂੰ, ਯਾਨੀ ਬਾਰਾਂ ਕਿੱਲੇ ਦੀ ਮੋਟਰ ਆ, ਤੀ- ਤੀਜੀ ਵਾਰੀ।
ਤੀਜੀ ਵਾਰ।
ਠੀਕ ਹੈ, ਠੀਕ ਹੈ ਜੀ। ਹੁਣ ਜੀ ਆਪਾਂ ਆ ਗਏ ਮੰਡੀ 'ਚ ਤੇ ਇੱਥੋਂ ਲੈਣੀਆਂ ਨੇ ਗਾਜਰਾਂ ਜੂਸ ਵਾਸਤੇ। ਉੱਥੋਂ ਤਾਂ ਮੈਂ ਲੈ ਗਿਆ ਜੀ ਪੱਚੀ ਕਿਲੋ ਵਾਲਾ ਪਹਿਲੀ ਵਾਰ, ਉਹ ਪਰ ਵਿੱਚੋਂ ਕੁਝ ਖਰਾਬ ਹੋ ਜਾਂਦੀਆਂ ਨੇ, ਤੇ ਅੱਜ ਲਿਆ ਆਪਾਂ ਨੇ ਪੰਦਰਾਂ ਕਿਲੋ ਵਾਲਾ ਪੈਕਟ ਗਾਜਰਾਂ ਦਾ। ਹਾਂਜੀ, ਗਾਜਰਾਂ ਤਾਂ ਆਪਾਂ ਨੇ ਕਰ ਲਈਆਂ, ਸਮਾਰ ਲਈਆਂ ਸੀਗੀਆਂ। ਹੁਣ ਹੁਣ ਵਿੱਚ ਥੋੜਾ ਚੁਕੰਦਰ ਪਾ ਲੈਂਦੇ ਆ ਜੂਸ ਬਣਾਉਣ ਲਈ, ਪੱਟ ਲੈਂਦੇ ਆ ਚੁਕੰਦਰ, ਥੋੜਾ ਜੂਸ ਰੈੱਡ ਰੈੱਡ ਕਲਰ ਦਾ ਹੋ ਜੂ ਵਧੀਆ। ਚੁਕੰਦਰ ਵੀ ਕਾਫੀ ਲੱਗੇ ਨੇ ਇਸ ਵਾਰ। ਦੋ ਪਾ ਲਈਏ, ਤਿੰਨ ਪਾ ਲਈਏ? ਤਿੰਨ ਪਾ ਲੈਂਦੇ ਆ। ਤਿੰਨ ਪਾਈਏ, ਚਲੋ ਤਿੰਨ ਪੱਟ ਲਏ ਚੁਕੰਦਰ ਆਪਾਂ ਨੇ, ਵਿੱਚ ਆਪ ਆਮਲੇ ਵੀ। ਹਾਂਜੀ, ਆਪਾਂ ਨੇ ਘਰੇ ਗਾਜਰਾਂ ਲਿਆ ਕੇ ਸਮਾਰ ਸਮੂਰ ਕੇ ਧੋ ਲਈਆਂ। ਹੁਣ ਆਹ ਚੁਕੰਦਰ ਆਪਾਂ ਉੱਥੇ ਘਰੋਂ ਪੱਟ ਲਏ ਸੀਗੇ, ਠੀਕ ਹੈ ਜੀ। ਤੇ ਇੱਕ ਆਮਲਾ ਲਿਆਂਦਾ ਸੀ ਪਹਿਲਾਂ, ਵੇਖੋ ਇਹ ਵੀ ਸਵਾਰ ਕੇ ਕੱਟ ਲਿਆ ਆਪਾਂ ਨੇ। ਇੱਕ ਅਦਰਕ ਪਾ ਲੈਣਾ ਹੁਣ ਆਪਾਂ ਨੇ, ਚਾਰ ਪੰਜ ਆਈਟਮਾਂ ਪਾ ਕੇ ਵਧੀਆ ਟੇਸਟੀ ਬਣ ਜਾਣਾ। ਵਿੱਚ ਪਾਣਾ ਕਾਲਾ ਨਮਕ ਤੇ ਪੀਣਾ ਜੂਸ, ਜਦੋਂ ਬੱਚੇ ਵੀ ਆਉਂਦੇ ਨੇ। ਹਾਂਜੀ, ਆਪਾਂ ਜੂਸ ਪਹਿਲਾਂ ਇੱਕ ਪੂਰਾ ਡੋਲੂ ਪਹਿਲਾਂ ਕੱਢ ਲਿਆ, ਡੋਲੂ ਜੂਸ ਦਾ। ਸਾਰੀ ਫੈਮਿਲੀ ਨੇ ਜੂਸ ਪੀ ਲੈਣਾ, ਫੇਰ ਵੀ ਪੀ ਕੇ ਮਤਲਬ ਪੰਜ ਕਿਲੋ ਦੇ ਵਿੱਚ ਸਾਰੇ ਫੈਮਿਲੀ ਨੇ ਪੀ ਲੈਣਾ। ਉਹ ਸਾਨੂੰ ਪੰਜਾਹ ਦਸ ਕੁ ਰੁਪਏ ਕਿਲੋ ਗਾਜਰਾਂ ਬੈਠੀਆਂ ਸੀਗੀਆਂ ਤੇ ਪੰਜਾਹ ਕੁ ਰੁਪਏ ਦੀ ਗਾਜਰਾਂ ਲੱਗੀਆਂ ਨੇ। ਬਾਕੀ ਥੋੜ੍ਹਾ ਬਹੁਤਾ ਸਮਾਨ ਘਰ ਦਾ ਸੀਗਾ ਪਾ ਲਿਆ ਵਿੱਚ, ਤੇ ਜੂਸ ਵੀ ਪੂਰਾ ਵਧੀਆ ਹੈ, ਸਾਫ ਸੁਥਰਾ ਵਧੀਆ ਪੀ ਲਿਆ। ਤੇ ਬੱਚੇ ਵੀ ਆਉਣੇ ਵਾਲੇ ਹੁਣ, ਉਹਨਾਂ ਨੂੰ ਜੂਸ ਬਣਾ ਕੇ ਰੱਖ ਲਿਆ, ਹੁਣ ਉਹ ਪੀ ਲੈਣਗੇ ਇਸ ਤੋਂ ਬਾਅਦ। ਹੁਣ ਰਹਿ ਗਏ ਸੀ ਆਪਾਂ ਜੀ, ਹੁਣ ਆਪਾਂ ਪੀਂਦੇ ਹਾਂ ਜੂਸ ਤੇ ਲੈਂਦੇ ਜੂਸ ਦਾ ਨਜ਼ਾਰੇ। ਰਾਤ ਨੂੰ ਜੂਸ ਕਿਹਾ ਪੀ ਕੇ ਹੂੰ, ਪੂਰਾ ਘੈਂਟ ਜੂਸ ਆ ਰਿਹਾ, ਪੂਰਾ ਘੈਂਟ ਜੂਸ ਹੈ। ਤੇ ਆ ਜਸਮਨ ਲਈ ਇੱਕ ਦੋ ਸੰਤਰੇ ਪਾਉਣੇ ਆ ਵਿੱਚ ਉਹਦੇ, ਉਹ ਥੋੜ੍ਹਾ ਜਿਹਾ ਇਹਨੂੰ ਕਹਿੰਦਾ ਵੀ ਬਕਵਾਇਆ ਟੇਸਟ ਆਉਂਦਾ, ਉਹਦੇ ਲਈ ਦੋ ਸੰਤਰੇ ਪਾਵਾਂਗੇ। ਸਾਗ ਤੋੜਨ ਆ ਗਏ ਸੀਗੇ ਤੇ ਕਿਰਨਦੀਪ ਹੋਣੀ ਕਹਿੰਦੀ ਆ ਵੀ ਅਸੀਂ ਸਾਗ ਤੋੜਦੇ ਆ, ਵੀ ਸਾਨੂੰ ਤੁਸੀਂ ਸਾਗ ਚੱਕ ਲਿਆ।
ਗਿਆ ਸੀ ਮਸਾਂ ਲੱਭੇ।
ਮੈਂ ਮੋਟਰਸਾਈਕਲ ਤੇ ਆ ਗਿਆ ਸੀਗਾ ਤੇ ਇਹ ਸਾਗ ਤੋੜਨ ਆ ਗਈ ਸੀ ਪਹਿਲਾਂ, ਤੇ ਸਾਗ ਤੋੜ ਲਿਆ ਇਹਨਾਂ ਨੇ। ਤੇ ਆਹ ਮੂਲੀਆਂ ਕੱਟ ਲਈਆਂ ਵੀ ਕੱਲ੍ਹ ਨੂੰ ਸਵੇਰੇ ਕਹਿੰਦੇ ਬੱਚਿਆਂ ਨੇ ਸੰਡੇ ਆ, ਮੂਲੀ ਵਾਲੇ ਪਰੌਂਠੇ ਖਾਣਗੇ ਬੱਚੇ। ਕੁਛ ਕਿਰਨਦੀਪ ਨੇ ਤੋੜ ਲਿਆ ਤੇ ਨਵਦੀਪ ਵੀ ਥੋੜ੍ਹਾ ਤੋੜੀ ਆਉਂਦੀ ਆ। ਸਰਜੂ ਸਾਗ ਦਾ ਤੁਹਾਡਾ ਹੁਣ
ਹਾਂਜੀ, ਵੈਸੇ ਪੱਕ ਗਿਆ ਸੀ ਸਾਗ, ਮਿਲਿਆ ਤਾਂ ਔਖਾ ਜਿਹਾ ਹੀ ਆ।
ਹੂੰ, ਇਹਦੇ ਵੀ ਨਹੀਂ ਪੱਕ ਵੀ ਗਿਆ ਥੋੜ੍ਹਾ ਜਿਹਾ, ਤੂੜੀਆ ਵੱਧ ਆ। ਸਰੋਂ ਦਾ ਛਿੱਟਾ ਦਿੱਤਾ ਜੀ ਵਿੱਚ, ਸਰੋਂ ਹੋਈ ਘੱਟ ਆ।
ਤੋੜਿਆ ਜਾਂਦਾ, ਥੋੜੀ ਮਿਹਨਤ ਵੱਧ ਕਰਨੀ ਪਈ ਆ, ਥੋੜਾ ਹੀ ਲੱਭਿਆ।
ਹੂੰ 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 ਚਲੋ ਸਰ ਜਾਣਾ, ਸਾਗ ਤਾਂ ਕਾਫੀ ਹੋ ਗਿਆ ਵਿੱਚ। ਇਹ ਸਾਗ ਹੈ ਗੰਦਲਾਂ ਦਾ, ਇੱਕ ਦੂਆ ਪੱਤਿਆਂ ਸਾਗ ਹੁੰਦਾ।
ਗੰਦਰੇ ਨਾ ਦਿਖਾਓ।
ਗੰਦੀ ਬਹੁਤ ਵੱਡੀ ਗੰਦਲ ਆ ਮੇਰੀ, ਜਿਹੜਾ ਮੈਂ ਤੋੜਿਆ।
ਦੇਖੋ ਕਿੰਨੀ ਗੰਦਲਾਂ ਨੇ, ਆ ਦੇਖੋ ਗੰਦਲਾਂ ਸਾਗ ਆ। ਗੁਰਦਾਸ ਮਾਨ ਦਾ ਗਾਣਾ ਗੀਤ ਆ ਇੱਕ, ਗੰਦਲਾਂ ਸਾਗ ਹੋਵੇ ਹੈ।
ਮਸਾਂ ਹੀ ਮਸਾਂ ਹੀ ਲੱਭੀ ਆ ਗੰਦਲ, ਕਿੱਥੇ ਮਿਲਣੀ?
ਚੱਲ ਫੇਰ ਵੀ ਸਰ ਜਾਣਾ।
ਮੰਮੀ ਨੇ ਤਾਂ ਫੇਰ ਕਹਿਣਾ।
ਠੀਕ ਆ, ਪਾਓ ਇਹਨੂੰ ਲਿਫਾਫੇ 'ਚ, ਚੱਲੀਏ ਘਰ ਨੂੰ। ਹੁਣ ਬੱਚਿਆਂ ਦਾ ਲੱਗਿਆ ਮੈਚ ਤੇ ਦੋਨੇ ਛੇ ਛੇ ਤੇ ਬਰਾਬਰ ਚੱਲਦੇ ਨੇ। ਜਿਹੜਾ ਜਿੱਤੂਗਾ ਉਹਦਾ ਫਿਰ ਮੈਚ ਹੋਊਗਾ ਮੇਰੇ ਨਾਲ। ਮੋਬਾਈਲਾਂ ਤੇ ਚੰਬੜੇ ਰਹਿੰਦੇ ਨੇ, ਇਹਨਾਂ ਨੂੰ ਬਾਹਰ ਕੱਢ ਕੱਢ ਕੇ ਲੈ ਕੇ ਆਉਣਾ ਮੈਂ ਫੜ ਫੜ ਕੇ। ਨਾਲੇ ਤਾਂ ਗਰਮੀ ਆਉਂਦੀ ਆ, ਸਰੀਰ ਦੀ ਪ੍ਰੈਕਟਿਸ ਹੁੰਦੀ ਆ, ਨਾਲੇ ਇਹ ਮੋਬਾਈਲਾਂ ਤੋਂ ਬਚੇ ਰਹਿੰਦੇ ਨੇ ਉਰੇ ਆ ਕੇ। ਇਹਨਾਂ ਨੂੰ ਥੋੜੇ ਦਿਨ ਤੱਕ ਆਪਾਂ ਇੱਥੇ ਨੈੱਟ ਲਵਾ ਦੇਣਾ। ਹਾਂਜੀ, ਕੀ ਬਣਿਆ? ਕੌਣ ਜਿੱਤ ਗਿਆ? ਚੱਲ ਵੀ ਤੇਰਾ ਮੈਚ ਮੇਨ ਆਊਗਾ ਹੁਣ। ਲੈ, ਇੱਕ ਇੱਕ ਦਾ ਹੋ ਗਿਆ ਬਰਾਬਰ।
One each.
ਹੁਣ ਹਰਸ਼ ਨੂੰ ਆਊਗਾ ਗੁੱਸਾ। ਲੈ, ਮੇਰਾ ਪੁਆਇੰਟ ਆ ਤਾਂ ਉਹੀ ਬੋਲਾ ਇਹ ਮਾਰਨ ਲੱਗਿਆ ਮੈਂ, ਬਹੁਤ ਈਜ਼ੀ ਲੱਗਿਆ ਸੀ ਇਹਨੂੰ ਮੈਂ, ਪਰ ਚੱਲ ਕੋਈ ਨਹੀਂ, ਕਦੇ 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 ਹੁਣ ਵੀ ਜ਼ੀਰੋ ਤੇ ਆਊਟ ਹੁੰਦਾ ਰਿਹਾ,
Three each. Four each.
ਕਦੇ ਵੀ ਜ਼ੀਰੋ ਤੇ ਆਊਟ ਹੁੰਦਾ ਰਿਹਾ।
ਵੀਰ ਜੀ ਜਿੱਤ ਗਏ।
ਇਹ ਜਿੱਤਾ ਗਿਆ, ਪਰ ਛੋਟਾ ਹੁੰਦਾ ਸੀ ਜਦ ਇਹ ਤਿੰਨ ਚਾਰ ਪੰਜ ਸਾਲਾਂ ਦਾ, ਠੀਕ ਆ, ਇਹ ਤੋਂ ਜਾਬੀ ਮੈਂ ਹਾਰਦਾ ਰਿਹਾ ਜਾਂ ਜਾਣ ਬੁੱਝ ਕੇ ਹਾਰ ਜਾਂਦਾ ਸੀ ਮੈਂ। ਉਈਓ ਕਹਿ ਦੇਣਾ ਵੀ ਹਾਂ ਹਾਂ ਤੇਰੀ ਆ ਤੇਰੀ ਆ।
ਹੁਣ ਹੁਣ ਜਾਣੋ ਦੀਆਂ ਵਾਲੇ।
ਹਾਂ, ਅੱਜ ਜਾਣ ਬੁੱਝ ਕੇ ਨਹੀਂ ਆ ਰਿਹਾ, ਅੱਜ ਕੋਈ ਨਹੀਂ, ਪਹਿਲਾਂ ਸਹੀ ਅਗਲੀ ਰੋਟੀ ਖਾਣ ਲੱਗਿਆ ਜਦ ਮੈਂ ਤਾਂ ਪਹਿਲਾਂ ਹੀ ਦਹੀਂ ਖਾ ਲਿਆ ਰੋਟੀ ਤੋਂ। ਠੀਕ ਹੈ ਨਾ ਪੁੱਤਰੀ? ਚਲੋ ਹੁਣ ਓਕੇ ਬਾਏ ਕਰੀਏ।
ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਓਕੇ, ਅਸੀਂ ਮਿਲਦੇ ਹਾਂ ਨੈਕਸਟ ਵੀਡੀਓ। Okay, bye.